ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅੱਜ ਦੀ ਮੰਮਾ ਕੱਟੇ ਆਂਦੇ ਆ ਸੂਟ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਾਣੇ ਠੀਕ ਠਾਕ ਹੋਵੋਗੇ? ਅਸੀਂ ਵਧੀਆ ਜੀ, ਠੀਕ ਠਾਕ। ਅੱਜ ਅਸੀਂ ਕੱਟਦੇ ਹਾਂ ਪਲਾਜੋ ਸੂਟ।
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਤੇ ਕੱਲ੍ਹ ਮੀਂਹ ਪੈ ਗਿਆ ਇੱਥੇ, ਗਰਮੀ ਪਰਸੋਂ ਤੇ ਚੌਥੇ ਬਹੁਤ ਜ਼ਿਆਦਾ ਸੀ ਦੋ ਤਿੰਨ ਦਿਨ, ਤੇ ਅੱਜ ਫੇਰ ਓਨਾ ਹੀ ਟੈਂਪਰੇਚਰ ਹੋ ਗਿਆ। ਤੇ ਜਾਣੀ ਦੱਸਿਆ ਤਾਂ ਸੀਗਾ ਸਤਾਈ ਅਠਾਈ ਦਾ, ਗਾਂਹ ਵੇਖੋ ਇਹ ਮਾਲਕ ਆ ਦੁਨੀਆ ਦਾ, ਇਹਨੂੰ ਕੌਣ ਮਿਲ ਕੇ ਆਇਆ, ਇਹ ਤਾਂ ਕੁਛ ਵੀ ਕਰ ਸਕਦਾ। ਤੇ
ਹਨੇਰੀ ਤਾਂ ਵਾਹਵਾ ਸੀ, ਮੀਂਹ ਹਨਾ ਥੋੜਾ।
ਨਹੀਂ ਨਹੀਂ, ਪਿੱਛੇ ਮੀਂਹ ਬਾਹਲਾ ਸੀ, ਅੱਗੇ ਮੀਂਹ ਘੱਟ ਸੀਗਾ। ਤੇ ਹੁਣ ਜੇ ਸਾਨੂੰ ਹੁਣ ਥੋੜ੍ਹੀ ਥੋੜ੍ਹੀ ਹੁਣ ਨਾ ਜਦੋਂ ਕੱਲ੍ਹ ਮੀਂਹ ਪਿਆ, ਥੋੜ੍ਹੀ ਥੋੜ੍ਹੀ ਠੰਡ ਜਿਹੀ ਆਸੇ ਪਾਸੇ ਮਹਿਸੂਸ ਹੁੰਦੀ ਜਦੋਂ ਬਾਹਰ ਤੁਰ ਕੇ ਫਿਰ ਗਏ, ਤੇ ਅੰਦਰ ਤਾਂ ਹਜੇ ਗਰਮੈਸ਼ ਵਾਂਗੂ ਹੀ ਆ। ਕੁਛ ਮੀਂਹ ਪੈ ਗਿਆ, ਕੁਛ ਕੰਧਾਂ ਦਾ ਪੜਦਾ ਕਰਕੇ, ਤੇ ਤਾਂ ਕਰਕੇ ਮੁਸ਼ਕਲ ਆਉਂਦੀ। ਹੁਣ ਲਾਈਟ ਵੀ ਕੱਟ ਲਾਉਣ ਲੱਗ ਗਈ ਥੋੜ੍ਹਾ ਥੋੜ੍ਹਾ, ਅੱਗੇ ਨਹੀਂ ਲਾਉਂਦੀ ਸੀ, ਅੱਗੇ ਤਾਂ ਜਮ੍ਹਾਂ ਨਹੀਂ ਮੁੜਦੀ ਸੀ, ਉਹ ਫਿਰ ਮੀਂਹ ਕਰਕੇ ਹੀ ਆ। ਤੇ ਹੋਰ ਠੀਕ ਠਾਕ ਹੋ ਭੈਣ ਭਰਾ ਸਾਰੇ?
ਆਪਣਾ ਤਾਂ ਪਲੱਗ ਵੀ ਇਨਵਰਟਰ ਤੇ ਕਰਾਉਣ ਵਾਲਾ।
ਉਹ ਵੀ ਕਰਾਉਣਾ ਪੈਣਾ ਵਾਈਫਾਈ ਦਾ।
ਰੇਂਜ ਵੱਡੇ।
ਹਾਂ, ਉਹਦਾ ਇਨਵਰਟਰ ਦਾ ਵੀ ਪਲੱਗ ਰਹਿੰਦਾ ਕਰਵਾਉਣ ਵਾਲਾ, ਅੱਜ ਸ਼ਾਮ ਨੂੰ ਕਰਵਾਉਂਦੇ ਆ। ਤੇ ਉਹ ਫਿਰ ਜਦੋਂ ਲਾਈਟ ਮੁੜ ਜਾਂਦੀ ਹੈ, ਵਾਈਫਾਈ ਵੀ ਬੰਦ ਹੋ ਜਾਂਦਾ। ਉਹ ਮੇਰਾ ਖਿਆਲ ਭੁੱਲ ਗਿਆ, ਮੈਂ ਉੱਦਾਂ ਹੀ ਕਰਾ ਲੈਣਾ ਸੀ ਉਹਨਾਂ ਤੋਂ। ਮੇਰਾ ਤਾਂ ਵਿਆਹ ਬਾਹਰ ਪਰ ਲਾਉਣ ਦੀ ਸੀਗੀ, ਤੇ ਪਰ ਮੌਕੇ 'ਤੇ ਸਾਡਾ ਪਲੇਨ ਬਣ ਗਿਆ ਵੀ ਗੈਲਰੀ 'ਚ ਠੀਕ ਆ, ਤੇ ਮੈਂ ਕਿਹਾ ਚੱਲ ਇੱਥੇ ਵਧੀਆ, ਨਾਲੇ ਮੀਂਹ ਤੋਂ ਦੂਰ ਰਹੂਗਾ। ਨਹੀਂ ਮੈਂ ਬੈਠ ਕੇ ਚਲਵਾ ਲੈਣਾ ਸੀਗਾ, ਉੱਥੇ ਇਨਵਰਟਰ ਵਾਲਾ ਪਲੱਗ ਸੀਗਾ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਗਾਂਹ ਹੀ ਲਵਾ ਦਾਂਗੇ। ਉਹ ਫਿਰ ਉੱਥੇ ਲਵਾਤਾ ਦੂਜੇ ਤੇ ਗੈਲਰੀ ਦੇ ਵਿੱਚ।
ਸੰਧਾਰੇ ਦਾ ਟਾਈਮ ਵੀ ਜੀ ਵਿੱਚ ਆ ਗਿਆ, ਲੱਕੜੀਆਂ ਦਾ ਟਾਈਮ ਵੀ ਵਿੱਚ ਆ ਗਿਆ।
ਮੈਂ ਵੀ ਜਾਣਾ ਏ।
ਤੇ ਹੁਣ ਅਸੀਂ ਕਿਵੇਂ ਪਲੇਨ ਬਣਾਈਏ, ਕਿੱਧਰ ਨੂੰ ਜਾਈਏ? ਦੋ ਪ੍ਰੋਗਰਾਮ ਜਾਣੀ ਕਿ ਇਸੇ ਮਹੀਨੇ ਦੇ ਵਿੱਚ ਇਕੱਠੇ ਹੋ ਚੁੱਕੇ ਆ। ਹੁਣ ਦੱਸੋ ਜੀ।
ਤੁਸੀਂ ਤੁਸੀਂ ਇਕੱਠੇ ਹੀ ਕੰਮ ਨਿਬੇੜ ਆਇਓ, ਨਾਲੇ ਤੁਸੀਂ ਲੱਕੜੀ ਬਣਾ ਲਿਓ, ਨਾਲੇ ਤੁਸੀਂ ਸੰਧਾਰਾ ਦੇ ਆਇਓ।
ਨਹੀਂ ਯਾਰ, ਉਹ ਵਾਟ ਬਹੁਤ ਪੈਣੀ ਆ।
ਹੈਂ?
ਫਿਰ ਉਧਰੋਂ ਆ ਕੇ ਜਦ ਆਪਣਾ ਸਿੱਧੇ ਦੋ ਪਾੜੇ ਕੱਢ ਗਏ ਇੱਧਰ ਮੋਗੇ ਸਿੱਧੇ।
ਨਹੀਂ ਨਹੀਂ, ਇੱਕ ਦਿਨ ਨਹੀਂ ਨਹੀਂ, ਇੱਕ ਦਿਨ ਚ ਤਾਂ ਨਹੀਂ ਮੈਨੂੰ ਲੱਗਦਾ ਦੋ ਨਿਕਲ ਸਕਦੇ।
ਨਹੀਂ ਨਿਕਲੇ ਆਉਣਗੇ, ਨਿਕਲ ਨੂੰ ਕਿੱਡੀ ਕੁ ਗੱਲ ਆ।
ਵਾਟ ਬਹੁਤ ਜ਼ਿਆਦਾ ਪੈ ਜਾਂਦੀ ਹੈ।
ਲੈ ਪੱਚੀ ਆ ਤੇ ਬਾਘਾ ਪੁਰਾਣਾ ਹੋਊਗੀ, ਘੱਟੋ ਘੱਟ ਸੱਤ ਅੱਠ ਬਾਘਾ ਪੁਰਾਣਾ ਹੋਊਗੀ ਮੋਗੇ।
ਮੋਗੇ ਤੋਂ?
ਹਾਂ, ਦਸ ਹੋਊਗੀ, ਵੱਧ ਤੋਂ ਵੱਧ ਬਾਰਾਂ ਹੋਊਗੀ।
ਨਹੀਂ, ਮੋਗੇ ਤੋਂ ਉੱਧਰ ਦੀ ਆਉਣਾ ਹੋਵੇ ਤਾਂ ਉੱਧਰ ਦੀ ਨੇੜੇ।
ਉਧਰ ਦੀ ਤਾਂ ਮੋਗੇ ਵਿੱਚ ਦੀ ਤੇ ਲੈ ਸਿੱਧਾ ਦੇ ਰਹੇ ਆ।
ਅੱਛਾ ਅੱਛਾ ਅੱਛਾ।
ਹਾਂ,
ਉੱਧਰ ਦੇ ਸਿੰਘਾਂ ਵਾਲੇ ਵੇਦੀ।
ਟਾਈਮ ਖਿੱਚਵਾਂ ਰੱਖੇ ਨਾ, ਘੰਟਾ ਇੱਥੇ ਬੈਠੇ, ਘੰਟਾ ਉੱਥੇ ਬੈਠੇ ਤੇ ਮੁੜ ਕੇ ਵਾਪਸ। ਜਾਣੀ ਰਾਹ ਖਿੱਚਵਾਂ ਟਾਈਮ ਜਿਹੜਾ ਕੱਢ ਦੇਵੇ ਉਹ।
ਹਾਂ ਹਾਂ।
ਕੱਲੇ ਚਾਹ ਪੀਵੇ, ਸਮਾਨ ਰੱਖੇ, ਠੀਕ ਹੈ ਜੀ, ਆ ਲਓ ਜੀ, ਸਤਿ ਸ੍ਰੀ ਅਕਾਲ, ਅਸੀਂ ਚੱਲੇ।
ਹਮ।
ਬਸ ਹੋਰ ਠੀਕ ਹੈ।
ਆਪਾਂ ਬਿਸਕੁਟ ਤਾਂ ਆਪਾਂ ਤੋਂ ਕਢਾਏ ਨਹੀਂ ਜਾਣੇ, ਆਪਾਂ ਤਾਂ ਡੱਬਾ ਹੀ ਲੈ ਜਾਂਗੇ।
ਹਾਂ ਹਾਂ, ਡੱਬਾ ਲੈ ਗਿਆ, ਡੱਬਾ ਦਾ ਸੰਧਾਰੇ ਦਾ ਸੰਧਾਰਾ ਹੀ ਵੱਜਣਾ।
ਹੂੰ, ਹੁਣ ਤਾਂ ਡੱਬਾ ਹੀ ਬਾਹਲਾ ਤਾਂ ਹੁਣ।
ਠੀਕ ਹੈ ਕਿ ਨਾ? ਹੁਣ ਤਾਂ ਬਾਹਲਾ ਦਾ ਲੋਕ ਡੱਬੇ ਦਾ ਰਿਵਾਜ ਹੀ ਹੈ। ਕੋਈ ਲੱਡੂਆਂ ਦਾ ਲਈ ਜਾਂਦਾ, ਕੋਈ ਮਠਿਆਈ ਦਾ ਲਈ ਜਾਂਦਾ, ਕੋਈ ਕਾਜੇ ਦਾ ਲਈ ਜਾਂਦਾ।
ਹਾਂ।
ਆਪਾਂ ਕਾਹਦੇ ਨਾਲ ਚੱਲਾਂਗੇ?
ਡੱਬਾ ਵਧੀਆ ਵਧੀਆ ਲੈ ਲਾਂਗੇ।
ਹਾਂ,
ਸਾਲ ਬਾਅਦ ਦੇਣ ਆਉਂਦਾ।
ਆਹੋ, ਪੱਚੀਆਂ ਦੀ ਬਰਫੀ ਨਹੀਂ ਮੁੱਕਣੀ, ਤੀਹਾਂ ਦੀਆਂ ਗੁਲਾਬ ਜਾਮਣਾ, ਬਸ ਪਚਵੰਜਾ ਕੁ ਰੁਪਈਆਂ ਦਾ ਸਮਾਨ ਹੋਣਾ।
ਦੋ ਤਾਂ ਜਾਣੇ ਆ ਵਿਚਾਰੇ।
ਤੇ ਦੋ ਜਾਣੇ ਆ। ਹਾਂ, ਪਾਈਆ ਪਾਈਆ ਵੀ ਆਇਆ, ਪਾਈਆ ਪਾਈਆ ਲੈ ਲਾਂਗੇ, ਦੋ ਡੱਬੇ ਕਰਾ ਲਾਂਗੇ ਵੀ ਦੋ ਆ ਮੈਂਬਰ ਸਾਡੇ ਭਾਈ, ਪਾਈਆ ਪਾਈਆ ਖਾ ਲਓ, ਮਿੱਠਾ ਉਹ ਵੀ ਨਹੀਂ ਖਾਂਦੇ।
ਮਾਂ ਹੈਂ। ਹਾਂ,
ਤੇ ਹੁਣ ਵੇਖੋ ਵੀ ਕੀ ਤੂੰ ਪਲੇਨ ਬਣਾ, ਕਿੱਦੇ ਦਾ ਬਣਾਉਣੀ ਆ?
ਆਪੇ ਖਾ ਲੈਣਗੇ ਹੌਲੀ ਹੌਲੀ।
ਤੂੰ ਪਲੇਨ ਬਣਾ, ਮੈਂ ਉਹ ਜਿਹੇ ਹਿਸਾਬ ਨਾਲ ਇੱਧਰ ਫਿੱਟ ਕਰ ਦੂੰ।
ਆਪਾਂ ਤਾਂ ਮੋਗੇ ਦਾ ਹੀ ਬਣਾਉਣੇ ਪਹਿਲਾਂ ਤਾਂ।
ਪਹਿਲਾ ਟੂਰ ਮੋਗਾ, ਦੂਜਾ ਟੂਰ ਮਾੜੀ ਮਸਤੂਆ।
ਹੂੰ। ਉੱਧਰ ਦਾ ਤਾਂ ਵੇਖਾਂਗੇ, ਹੋ ਸਕਦਾ ਵੀਰੇ ਨੂੰ ਕਹਿ ਦਿਆਂਗੇ ਰੱਖੜੀ ਬਣਾ ਕੇ ਲੈ ਕੇ ਜਾਣੀ ਤਾਂ ਆ ਜਾ।
ਹਾਂ, ਤੂੰ ਕੁਛ ਸਿਆਣੀ ਹੋ ਗਈ ਮੈਨੂੰ ਸ਼ੱਕ ਅੱਗੇ ਨਾਲੋਂ ਨਾ।
ਪਾਠ ਤੋਂ ਆਉਂਦਾ ਆਉਂਦਾ ਸਿੱਧਾ ਹੀ ਆ ਜਾ।
ਬਸ ਉਹਨੇ ਆਉਂ ਕਹਿ ਦੀ ਉਹਨੂੰ ਕਿ ਤੂੰ ਇੱਥੇ ਆ ਜਾ, ਛੱਡ ਵੀ ਅਸੀਂ ਆਪ ਆਵਾਂਗੇ। ਚੱਲ ਇੰਨੀ ਮੁਸ਼ਕਲ ਨਾ ਦੇ ਵਿਚਾਰੇ ਨੂੰ, ਅੱਗੇ ਢਿੱਲਾ ਮੱਸਾ ਜਿਹਾ ਰਹਿੰਦਾ, ਗਰਮੀ ਬਹੁਤ ਹੈ, ਉਹਨੂੰ ਨਾ ਮਜਬੂਰ ਕਰੀਏ।
ਬਾਘੇ ਵਾਲੋਂ ਚੜਾ ਦਿਆਂਗੇ। ਬਾਘੇ ਵਾਲੋਂ ਚੜਾ ਦਿਆਂਗੇ।
ਹਾਂ, ਬਾਗੇ ਵਾਲੇ ਚੜਾ ਦਿਆਂਗੇ ਜਾਂ ਪਿੰਡ ਛੱਡਿਆ ਹੋਊਗਾ। ਮੈਂ ਨਾਲੇ ਸੱਸ ਤੇ ਥੋੜੀ ਜਾਵਾਂ, ਤੂੰ ਜਾ ਕੇ ਕੀ ਕਰਨਾ? ਐਡੀ ਤਾਂ ਉੱਥੇ ਤੂੰ ਹੋਈ ਵੀ ਆ। ਹਾਂ, ਸੱਸ ਤੇ ਜਦੋਂ ਤੱਕ ਜੱਸ ਦੇ ਚਲੋ ਵੀ ਜਾ ਚਲੋ ਵੀ ਬਾਹਰ।
ਕਾਹਤੋਂ ਇੰਨਾ ਲਾਲਚ ਕਰਦੀਆਂ ਯਾਰ ਤੁਸੀਂ ਜਾਣ?
ਮਸਾਂ ਮਸਾਂ ਦਿਨ ਆਉਂਦਾ, ਬਹਾਨੇ ਨਾਲ ਜਾਇਆ ਜਾਂਦਾ, ਵੈਸੇ ਤਾਂ ਜਾਇਆ ਨਹੀਂ ਜਾਂਦਾ।
ਜਾਇਆ ਕਿਉਂ ਨਹੀਂ ਜਾਂਦਾ? ਹੁਕਮ ਕਰੋ। ਆਪਾਂ ਤਾਂ ਜਿ- ਜਿੱਦੇ ਦੀ ਸਕੂਟਰੀ ਲਈ ਹੈ, ਸਾਡੇ ਰਿਸ਼ਤੇਦਾਰ ਨੇ ਨਹੀਂ ਕਿਸੇ ਨੇ ਫੋਨ ਲਾਇਆ ਵੀ ਆ ਜਾਓ ਸਾਨੂੰ ਮਿਲ ਜਾਓ।
ਹੂੰ।
ਤੇ ਜਦੋਂ ਸਾਡੇ ਕੋਲੇ ਗੱਡੀਆਂ ਸੀ, ਆਪੇ ਪਤਾ ਲੱਗਦਾ ਸੀ ਵੀ ਖਰਚਾ ਕਰਕੇ ਆਉਣਗੇ ਤੇ ਚੱਲ।
ਆਪਾਂ ਨੂੰ ਔਖਾ ਵੀ ਹੋ ਗਿਆ ਨਾ, ਆਪਣੇ ਬੱਚੇ ਵੀ ਵੱਡੇ ਆ ਹੁਣ, ਸਕੂਟਰੀ ਤੇ ਜਾਣਾ ਵੀ ਔਖਾ ਬਹੁਤ ਹੋ ਗਿਆ।
ਜਾਣ ਜੂਣ ਦੀ ਤਾਂ ਕੋਈ ਖਾਸ ਸਮੱਸਿਆ ਨਹੀਂ ਗੀ, ਡਰਾਈਵਰ ਤਕੜਾ ਚਾਹੀਦਾ। ਮੈਂ ਤਾਂ ਕੱਢ ਦੂੰਗਾ ਦੋ ਤਿੰਨ ਸੌ ਕਿਲੋਮੀਟਰ, ਮੈਨੂੰ ਤਾਂ ਚੱਕਰ ਹੀ ਕੋਈ ਨਹੀਂ।
ਜਿਵੇਂ ਹੁਣ ਆਪਾਂ ਸਕੂਲ ਗਏ ਗਏ ਬੱਚੇ ਤੇ ਜਾ ਆਈਏ, ਉਹ ਵਧੀਆ ਹੈ।
ਕਿੱਥੇ?
ਮੋਗੇ।
ਹਾਂ ਹਾਂ, ਰੱਖੋ ਪਲੇਨ ਬਣਾਓ।
ਬਣਾ ਲੋ ਦਿਨ, ਪੁੱਛ ਲੋ ਵੀ ਅਗਾਂਹ ਪ੍ਰਾਹੁਣੇ ਵੀ ਪੁੱਛੋ ਘਰੇ ਹੋਣ।
ਹਾਂ, ਉਹਨਾਂ ਨੂੰ ਅੱਜ ਟਾਈਮ ਟੇਬਲ ਦਾ ਪੁੱਛ ਲਾਂਗੇ ਤੇ ਮੁੜ ਕੇ ਆਪਾਂ ਚਲੇ ਜਾਵਾਂਗੇ।
ਹੂੰ।
ਇਹਨਾਂ ਦੀ ਸਵਾ ਸੱਤ ਬਣ ਜਾਂਦੀ ਹੈ, ਸਾਢੇ ਸੱਤ ਤਕਰੀਬਨ, ਸੱਤ ਵੀਹ ਤੇ ਤੁਰਦੀ ਹੈ, ਠੀਕ ਹੈ। ਤੇ ਟਿਊਸ਼ਨ ਉਦੋਂ ਤੂੰ ਵੀ ਤਿਆਰ ਹੋ ਜੀ ਤੇ ਆਪਾਂ ਜਿਹੜੇ ਕਿ ਅੱਠ ਵਜੇ ਨੂੰ ਨਿਕਲ ਜਾਈਏ, ਠੀਕ ਹੈ। ਪੌਣੇ ਘੰਟੇ 'ਚ ਆਪਾਂ ਉੱਥੇ ਉੱਪੜ ਜਾਣਾ, ਠੀਕ ਹੈ। ਬੱਚਿਆਂ ਦੇ ਨਾਲ ਹੀ ਹੌਲੀ ਜਾਣਾ ਪੈਂਦਾ, ਆਪਾਂ ਖਿੱਚੀ ਚੱਲਾਂਗੇ, ਠੀਕ ਹੈ। ਉਹਨਾਂ ਨੂੰ ਫੋਨ ਕਰ ਦਿਆਂਗੇ, ਲੈ ਵੀ ਅਸੀਂ ਇਕੱਲੀ ਚਾਹ ਪੀਣੀ ਹੈ, ਠੀਕ ਹੈ। ਆਉਂਦੇ ਹੋਏ ਕੋਈ ਦਵਾਈ ਬੂਟੀ ਲੈਣੀ ਹੈ ਜਾਂ ਕੋਈ ਬਾਜ਼ਾਰ ਦੇ ਵਿੱਚ ਕੁਛ ਲੈਣਾ, ਸ਼ਾਪਿੰਗ ਕਰਨੀ ਹੈ, ਅੱਧਾ ਘੰਟਾ ਘੰਟਾ ਆਪਣੇ ਕੋਲੇ ਹੈ।
ਨਹੀਂ, ਕੁਛ ਨੀ ਲੈਣਾ।
ਸਾਰਾ ਮੋਗਾ ਘੁੱਕਣਾ ਉਹ ਘਕਾ ਦੂੰ, ਸਾਰੀ ਗਲੀ ਗਲੀ ਘੁੰਮੂ ਉਹ ਘਕਾ ਦੂੰ, ਜਿਹੜਾ ਕੁਛ ਕਹੇਂਗੀ ਉਹ ਖਵਾ ਦੂੰ, ਗੋਲ ਗੱਪੇ ਕਹੇਂਗੀ ਉਹ ਖਵਾ ਦੂੰ, ਦਹੀਂ ਭੱਲੇ ਕਹੇਂਗੀ ਉਹ ਖਵਾ ਦੂੰ, ਆਹ ਕੁਛ ਕਰ ਸਕਦੇ।
ਨਹੀਂ ਨਹੀਂ, ਖਾਣਾ ਤਾਂ ਆਪਾਂ ਕੀ ਆ, ਆਪਾਂ ਖਿੱਚਦੇ ਖਿੱਚ ਖਿੱਚ ਕੇ ਟਾਈਮ ਨਾਲ ਮੁੜਨਾ ਵੀ ਬੱਚੇ ਨਾ ਆ ਜਾਣ ਘਰੇ।
ਜਾਂ ਸੁੱਖੇ ਵਾਲੇ ਪੈਕਟ ਖਵਾ ਦੂੰ ਤੈਨੂੰ ਦੋ। ਆਪਾਂ ਜੇ ਇੱਥੋਂ ਅੱਠ ਵਜੇ ਤੁਰ ਪਏ, ਪੌਣੇ ਨੌ ਉੱਥੇ।
ਤਿੰਨ ਵਜੇ ਨੂੰ ਆ ਜਾਂਦੇ ਆ ਘਰੇ।
ਨਾ ਨਾ, ਪੌਣੇ ਅੱਠ ਵਜੇ ਤੁਰ ਗਏ ਹੈਂ ਤੇ ਪੌਣੇ ਨੌ ਉੱਥੇ, ਪੰਦਰਾਂ ਵੀਹ ਮਿੰਟ ਚਾਹ ਪੀਵਾਂਗੇ, ਖੈਰ ਸੁੱਖ ਠੀਕ ਭਾਈ ਰਾਜੀ ਬਾਜੀ, ਠੀਕ ਹੈ।
ਹੂੰ।
ਜਦੋਂ ਪਤਾ ਲੱਗਾ ਵੀ ਹੁਣ ਆਪਾਂ ਚਾਹ ਪੀ ਲਈ, ਗੱਲਾਂ ਬਾਤਾਂ ਕਰ ਲਈਆਂ, ਖੈਰ ਸੁੱਖ ਪੁੱਛ ਲਈ, ਉਦੋਂ ਬਸ ਇੱਕ ਦੂਜੇ ਨੂੰ ਸੈਂਟ ਮਾਰੋ, ਚੱਲ ਗਏ ਬਈ, ਚਲੋ ਬਈ ਚੱਲ। ਆਹ ਪੌਣੇ ਘੰਟੇ 'ਚ ਆਪਾਂ ਫੇਰ ਇੱਥੇ ਆ ਜਾਣਾ, ਜਾਣੀ ਕਿ ਆਪਾਂ ਸਾਢੇ ਦਸ ਵਜੇ ਨੂੰ ਸਾਰਾ ਪ੍ਰੋਗਰਾਮ ਅਟੈਂਡ ਕਰਕੇ ਮੁੜ ਸਕਦੇ। ਤੂੰ ਵਿਚਾਰ ਦੱਸ ਵੀ ਤੇਰਾ ਵਿਚਾਰ ਕੀ ਹੈ?
ਠੀਕ ਹੈ, ਵਧੀਆ ਹਾਂ।
ਅੱਠ ਵਜੇ ਤੁਰ ਗਏ ਤੇ ਸਾਢੇ ਦਸ ਵਜੇ ਨੂੰ ਘਰੇ ਆ ਜਾਂਗੇ।
ਹੂੰ ਹੂੰ।
ਤੇ ਜੇ ਆਪਾਂ ਉੱਥੇ ਆਪਾਂ ਇੱਥੋਂ ਤਾਂ ਤਕਰੀਬਨ ਸਾਢੇ ਨੌ ਵਜੇ ਤੁਰੇ ਤਾਂ ਸਾਰਾ ਦੁਪਹਿਰਾ ਆਪਣੇ ਉੱਤੋਂ ਦੀ ਲੰਘੂ।
ਹੂੰ।
ਕਿਉਂ ਸਾਢੇ ਦਸ ਵਜੇ ਗਏ, ਉਹਨੂੰ ਤੁਰਨ ਛੇਤੀ ਨਹੀਂ ਦੇਣਾ,
ਹਾਂਜੀ।
ਠੀਕ ਹੈ ਕਿ ਨਾ?
ਤੂੰ ਹਟ ਜਾ ਮੇਰੀ ਮਸ਼ੀਨ ਤੋਂ ਪੰਗੇ ਲੈਣੋਂ। ਮਸ਼ੀਨ ਦਾ ਛੱਡ ਦੇ ਖਹਿੜਾ।
ਕੋਈ ਨਹੀਂ, ਸਿੱਖ ਲੂਗੀ।
ਖ਼ਰਾਬ ਕਰ ਦੇਂਗੀ।